ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦਾ ਬਚਨ ਹੈ, ਰੋਜ਼ ਨਿਤਨੇਮ ਵਿੱਚ ਪੜ੍ਹਦੇ ਹਾਂ ਕਿ ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਮਨ ਏਕ ਨ ਚੇਤਸ ਮੂੜ ਮਨਾ, ਹਰ ਵਿਸਰਤ ਤੇਰੇ ਗੁਣ ਗਲਿਆ। ਰਹਾਉ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ, ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਮਹਾਰਾਜ ਆਪਣੇ ਮਨ ਨੂੰ ਕਹਿ ਕੇ, ਸਮਝਾ ਕੇ ਤੇ ਸਾਨੂੰ ਉਹ ਗਿਆਨ ਬਖਸ਼ ਰਹੇ ਨੇ ਕਿ ਇਹ ਭਾਈ ਇਸ ਇਸ ਦੁਨੀਆ ਦੇ ਵਿੱਚ, ਇਸ ਸੰਸਾਰ ਦੇ ਵਿੱਚ ਇਹਦੇ ਲੁਭਾਵਣੇ ਸੁਹਾਵਣੇ ਰੰਗ ਤਮਾਸ਼ੇ ਦੇਖ ਕੇ ਉਹਨਾਂ ਵਿੱਚ ਖਚਤ, ਉਹਨਾਂ ਵਿੱਚ ਲੁਭਿਤ ਹੋਣ ਦੀ ਬਜਾਏ ਤੂੰ ਆਪਣੇ ਮਨ ਨੂੰ ਸਮਝਾ ਭਾਈ, ਮਨ ਇਸ ਸੰਸਾਰ ਨਾਲ ਜੁੜ ਕੇ ਨਾ ਮਾਇਆ ਦੇ ਮੋਹ ਅਧੀਨ ਹੋ ਕੇ ਤੇ ਆਪਣੇ ਗੁਣਾਂ ਨੂੰ ਛੱਡ ਕੇ ਤੇ ਔਗਣਾਂ ਨੂੰ ਗ੍ਰਹਿਣ ਕਰ ਰਿਹਾ, ਜੋ ਕਿ ਔਗਣ ਜੋ ਨੇ ਉਹ ਪਰਮਾਤਮਾ ਤੋਂ ਵਿੱਥ ਪਾਈ ਜਾਂਦੇ ਆ, ਪਰਮਾਤਮਾ ਤੋਂ ਦੂਰ ਕਰੀ ਜਾਂਦੇ ਨੇ ਔਰ ਮਨੁੱਖ ਨੂੰ ਇਸ ਸੰਸਾਰ ਸਰੋਵਰ ਦੇ ਵਿੱਚ, ਇਸ ਭਿਆਨਕ ਸਰੋਵਰ, ਸੰਸਾਰ ਸਰੋਵਰ ਦੇ ਵਿੱਚ, ਇਸ ਭਵ ਸਾਗਰ ਦੇ ਵਿੱਚ ਡੁਬੋਈ ਜਾਂਦੇ ਨੇ। ਡੂੰਘਾ ਉਤਰੀ ਜਾਂਦਾ ਮਨੁੱਖ, ਡੁੱਬੀ ਜਾ ਰਿਹਾ, ਗੋਤੇ ਖਾ ਰਿਹਾ ਇਸ ਸੰਸਾਰ ਸਰੋਵਰ ਦੇ ਵਿੱਚ। ਤੇ ਮਹਾਰਾਜ ਆਪਣੇ ਮਨ ਨੂੰ ਸਮਝਾਉਂਦੇ ਹੋਏ ਸਾਨੂੰ ਸਾਨੂੰ ਕਹਿ ਰਹੇ ਨੇ, ਕਿਉਂਕਿ ਬਾਣੀ ਜਿਹੜੀ ਨਾ ਇਹ ਫਸਟ ਪਰਸਨ ਵਾਸਤੇ ਆ। ਜਿਹੜਾ ਬੰਦਾ ਬਾਣੀ ਪੜ੍ਹਦਾ ਆ ਨਾ, ਉਹਨੇ ਆਪਣੇ ਵੱਲੋਂ ਆਪਣੇ ਆਪ ਨੂੰ ਬਾਣੀ ਵਿੱਚ ਸ਼ਾਮਲ ਕਰਕੇ ਪੜ੍ਹਨਾ ਆ, ਆਪਣੇ ਆਪ ਨੂੰ ਨਾ ਬਾਣੀ ਵਿੱਚ ਸ਼ਾਮਲ ਕਰਕੇ ਪੜ੍ਹਨਾ। ਤੇ ਉਹ ਬਾਣੀ ਆਪਣੇ ਵੱਲੋਂ ਅਸੀਂ ਜੇ ਅਰਦਾਸ ਬੇਨਤੀ ਕਰਨੀ ਆ ਤਾਂ ਉਹ ਇਹ ਨਹੀਂ ਵੀ ਮਹਾਰਾਜ ਕਰ ਰਹੇ ਆ, ਨਹੀਂ, ਅਸੀਂ ਕਰ ਰਹੇ ਆ ਉਹ ਬੇਨਤੀ। ਸਮਝੋ ਮੇਰੀ ਗੱਲ ਨੂੰ। ਮਹਾਰਾਜ ਕਹਿੰਦੇ ਆ, ਮਨ ਏਕ ਨਾ ਚੇਤਸ ਮੂੜ ਮਨਾ, ਹਰ ਵਿਸਰਤ ਤੇਰੇ ਗੁਣ ਗਲਿਆ। ਇਹ ਮੈਂ ਆਪਣੇ ਮਨ ਨੂੰ ਕਹਿ ਰਿਹਾ ਕਿ ਭਾਈ ਹੇ ਮੇਰੇ ਮਨ, ਤੂੰ ਉਸ ਪਰਮਾਤਮਾ ਨੂੰ ਕਿਉਂ ਭੁੱਲ ਗਿਆ? ਉਸ ਇੱਕ ਨੂੰ ਚੇਤੇ ਨਹੀਂ ਕਰਦਾ ਤੇ ਉਹਨੂੰ ਇੱਕ ਨੂੰ ਭੁੱਲਣ ਕਰਕੇ ਤੇਰੇ ਗੁਣ ਗਲ ਗਏ। ਭਾਵ ਕਿ ਜਦੋਂ ਦੁਨੀਆ ਤੇ ਆਉਂਦਾ ਹੈ ਨਾ ਮਨੁੱਖ, ਇਹਦਾ ਮਤਲਬ ਜਿਹੜੀ ਚੀਜ਼ ਕੋਲ ਹੋਵੇ ਉਹੀ ਖਰਾਬ ਹੁੰਦੀ ਆ ਨਾ, ਗਲਦੀ ਉਹੀ ਆ ਜਿਹੜੀ ਕੋਲ ਹੋਵੇ। ਇਹਦਾ ਮਤਲਬ ਗੁਣ ਸਾਡੇ ਕੋਲ ਸੀਗੇ, ਸ਼ੁਭ ਗੁਣ ਜਿਹੜੇ ਨਾ ਉਹ ਅਸੀਂ ਦੁਨੀਆ ਤੇ ਆਉਣ ਵੇਲੇ ਸ਼ੁਭ ਗੁਣ ਨਾਲ ਲੈ ਕੇ ਆਏ ਪਰਮਾਤਮਾ ਦੇ ਦਿੱਤੇ ਹੋਏ। ਪਰ ਜਿਸ ਵੇਲੇ ਜੋਨ ਜੋਨ ਛੋੜ ਗਰਭ ਮੈਂ ਗਰਭ ਛੋੜ ਧਰਨ ਮੈਂ ਆਇਆ, ਲਾਗਤ ਪਵਨ ਖਸਮ ਵਿਸਰਾਇਆ, ਉਹ ਭੁੱਲ ਗਿਆ, ਸਾਰੇ ਗੁਣ ਗਲ ਗਏ। ਤੇ ਮਹਾਰਾਜ ਕਹਿੰਦੇ, ਮਨ ਏਕ ਨਾ ਚੇਤਸ ਮੂੜ ਮਨਾ, ਹਰ ਵਿਸਰਤ ਤੇਰੇ ਗੁਣ ਗਲਿਆ।
ਹੇ ਮੇਰੇ ਮੂੜ ਮਨ, ਹੇ ਮੇਰੇ ਪਾਗਲ ਮਨ, ਹੇ ਮਾਇਆ ਦੇ ਰਸਾਂ ਕਸਾਂ ਵਿੱਚ ਉਲਝੇ ਹੋਏ ਮਨ, ਤੂੰ ਇਹਦੇ ਕੋ ਇਹ ਉਹਦੇ ਇੱਕ ਪਰਮਾਤਮਾ ਨੂੰ ਚੇਤੇ ਨਹੀਂ ਕਰਦਾ, ਜਿਹਦੇ ਜਿਹਨੂੰ ਭੁਲਾਉਣ ਕਰਕੇ, ਜਿਹਨੂੰ ਨਾ ਚੇਤੇ ਕਰਨ ਕਰਕੇ ਤੇਰੇ ਸ਼ੁਭ ਗੁਣ ਸੀ ਨਾ ਜਿਹੜੇ ਤੈਨੂੰ ਲੋਕ ਪਰਲੋਕ 'ਚ ਆਦਰ ਦਿਵਾਉਣ ਵਾਲੇ ਸਨ, ਤੇਰੀ ਤਰੱਕੀ ਦਾ ਰਾਹ ਪੱਧਰਾ ਕਰਨ ਵਾਲੇ ਸਨ, ਤੇਰੇ ਜੀਵਨ ਦੇ ਮਨੋਰਥ ਨੂੰ ਜਿਹੜੇ ਸਰੰਜਾਮ ਤੱਕ ਪਹੁੰਚਾਉਣ ਵਾਲੇ ਸਨ, ਤੇਰੀ ਮਦਦ ਕਰਨ ਵਾਲੇ ਸਨ, ਉਹ ਕਹਿੰਦੇ ਤੇਰੇ ਗਲ ਗਏ। ਕਿਉਂ? ਕਿਉਂਕਿ ਉਹ ਪਰਮਾਤਮਾ ਨੂੰ ਤੂੰ ਭੁੱਲ ਗਿਆ। ਤੇ ਭੁੱਲਿਆ ਕਿਉਂ ਆ? ਮਹਾਰਾਜ ਕਹਿੰਦੇ ਤਿਤ ਸਰਵਰੜੈ ਭਈਲੇ ਨਿਵਾਸਾ। ਸਰਵਰ ਹੁੰਦਾ ਸਰੋਵਰ, ਸਰਵਰੜੈ ਮਤਲਬ ਭਿਆਨਕ ਸਰੋਵਰ ਆ ਜਿਹੜਾ ਉਸ ਸਰੋਵਰ ਦੇ ਇੱਕ ਉਹ ਸਰੋਵਰ ਹੁੰਦਾ ਜਿਹਦੇ 'ਚ ਇਸ਼ਨਾਨ ਕਰਦੇ ਆ, ਉਹਦੇ ਵਿੱਚ ਪਾਣੀ ਹੁੰਦਾ ਅਤੇ ਥੱਲੇ ਚਿੱਕੜ ਵੀ ਹੁੰਦਾ, ਥੱਲੇ ਉਸ ਸਰੋਵਰ ਦੇ ਵਿੱਚ ਚਿੱਕੜ ਵੀ ਹੁੰਦਾ, ਗਾਰ ਜਿਹਨੂੰ ਆਪਾਂ ਕਹਿ ਦਿੰਦੇ ਨਾ, ਕਾਰ ਸੇਵਾ ਹੁੰਦੀ ਆ ਜਿਹੜੇ ਗਾਰ ਸਾਫ਼ ਕਰਦੇ ਆ। ਜੇ ਬੰਦਾ ਜ਼ੋਰ ਨਾਲ ਵਿੱਚ ਛਾਲ ਮਾਰ ਦੇਵੇ ਤਾਂ ਡੂੰਘਾ ਉਤਰ ਜਾਵੇ ਤਾਂ ਥੱਲੇ ਉਸ ਗਾਰ ਦੇ ਵਿੱਚ ਖੁੱਭ ਜਾਂਦਾ ਅਤੇ ਮੌਤ ਵੀ ਹੋ ਜਾਂਦੀ ਆ। ਉਹ ਗਾਰ ਦੇ ਵਿੱਚੋਂ ਨਿਕਲ ਨਹੀਂ ਹੁੰਦਾ, ਚਿੱਕੜ ਦੇ ਵਿੱਚੋਂ ਪੈਰ ਫਸਿਆ ਹੋਇਆ, ਉਹ ਚਿੱਕੜ ਫਿਰ ਉਹਨੂੰ ਛੱਡਦਾ ਨਹੀਂ। ਮਹਾਰਾਜ ਨੇ ਉਹੀ ਅਲੰਕਾਰ ਵਰਤ ਕੇ ਗੱਲ ਕੀਤੀ, ਆਖਣ ਲੱਗੇ ਉਹ ਸਰੋਵਰ ਸਰੋਵਰ ਸ਼ਾਂਤੀ ਦੇਣ ਵਾਲਾ ਠੰਡੇ ਜਲ ਦਾ ਭਰਿਆ ਹੁੰਦਾ ਆ, ਪਰ ਇਹ ਜਿਹੜਾ ਸੰਸਾਰ ਸਰੋਵਰ ਆ ਨਾ, ਇਹਦੇ ਵਿੱਚ ਅੱਗ ਪਾਤੀ ਆ ਪਰਮਾਤਮਾ ਨੇ। ਇਸ ਸਰੋਵਰ ਵਿੱਚ ਆ ਸੰਸਾਰ ਸਰੋਵਰ ਵਿੱਚ ਅੱਗ ਪਾਈ ਹੋਈ ਆ ਅਤੇ ਮੋਹ ਦਾ ਚਿੱਕੜ ਪਾਤਾ ਇਹਦੇ ਵਿੱਚ, ਜਿਹੜੀ ਥੱਲੇ ਗਾਰ ਹੁੰਦੀ ਆ ਨਾ, ਇਸ ਸੰਸਾਰ ਸਰੋਵਰ ਰੂਪੀ ਦੇ ਵਿੱਚ, ਭਿਆਨਕ ਸੰਸਾਰ ਸਰੋਵਰ ਦੇ ਵਿੱਚ ਪਾਣੀ ਦੀ ਜਗ੍ਹਾ ਤ੍ਰਿਸ਼ਨਾ ਦੀ ਅੱਗ ਪਾਤੀ ਆ, ਵਿਕਾਰਾਂ ਦੀ ਅੱਗ ਪਾਤੀ ਆ। ਕਿਉਂਕਿ ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਪਵਹਿ ਦੱਜਹਿ ਨਾਨਕਾ ਤਰੀਆ ਚਰਣੀ ਲੱਗ। ਆਖਣ ਲੱਗੇ ਇਹ ਮੋਹ ਹੰਕਾਰ ਲੋਭ ਦੀਆਂ ਕ੍ਰੋਧ ਦੀਆਂ ਜਿਹੜੀਆਂ ਨਦੀਆਂ ਵਗ ਰਹੀਆਂ ਅੱਗ ਦੀਆਂ, ਜਿਹੜਾ ਇਹਨਾਂ ਦੇ ਵਿੱਚ ਪੈ ਜਾਂਦਾ ਨਾ, ਇਹਨਾਂ ਦੇ ਵਿੱਚ ਉਤਰ ਜਾਂਦਾ, ਭਾਵ ਜੀਵਨ 'ਚ ਢਾਲ ਲੈਂਦਾ ਇਹਨਾਂ ਵਿਕਾਰਾਂ ਨੂੰ, ਉਹ ਜਲ ਜਾਂਦਾ, ਸੜ ਜਾਂਦਾ, ਉਹਦਾ ਆਤਮਿਕ ਜੀਵਨ ਬਰਬਾਦ ਹੋ ਜਾਂਦਾ। ਅਤੇ ਮਹਾਰਾਜ ਤਰ ਕਿੱਦਾਂ ਸਕਦੇ ਇਹਦੇ 'ਚੋਂ? ਆਖਣ ਲੱਗੇ ਤਰੀਆ ਚਰਨੀ ਲੱਗ। ਚਰਨ ਕੀ ਆ? ਪਰਮਾਤਮਾ ਦੇ ਚਰਨ ਕੀ ਆ? ਗੁਰੂ ਦੇ ਚਰਨ ਕੀ ਆ? ਗੁਰੂ ਦਾ ਹੁਕਮ, ਗੁਰੂ ਦਾ ਉਪਦੇਸ਼। ਜੇ ਗੁਰੂ ਦੇ ਉਪਦੇਸ਼ ਨਾਲ ਜੁੜ ਜਾਈਏ, ਗੁਰੂ ਦਾ ਉਪਦੇਸ਼ ਸਾਡੇ ਹਿਰਦੇ 'ਚ ਬਹਿ ਜਾਵੇ, ਜੀਵਨ ਉਹਦੇ ਨਾਲ ਆਸਰੇ 'ਤੇ ਹੋ ਜਾਵੇ, ਗੁਰੂ ਦੇ ਉਪਦੇਸ਼ ਦੇ ਆਸਰੇ 'ਤੇ ਜੀਵਨ ਚੱਲੇ ਸਾਡਾ, ਤਾਂ ਫਿਰ ਕਹਿੰਦੇ ਤੂੰ ਇਸ ਭਵ ਸਾਗਰ 'ਚੋਂ, ਇਸ ਅੱਗ ਅੱਗ ਦੀਆਂ ਵਗਦੀਆਂ ਨਦੀਆਂ ਵਿੱਚੋਂ ਤਰ ਕੇ ਬਾਹਰ ਲੰਘ ਸਕਦਾ। ਜਿਵੇਂ ਕਹਿੰਦੇ ਹੁੰਦੇ ਆ ਕਿ ਕਿਸੇ ਚੀਜ਼ ਦਾ ਆਸਰਾ ਲੈ ਕੇ ਪਾਣੀ ਪਾਰ ਕੀਤਾ ਜਾ ਸਕਦਾ। ਤੋ ਮਹਾਰਾਜ ਕਹਿੰਦੇ ਤਿਤ ਸਰਵਰੜੈ ਭਈਲੇ ਨਿਵਾਸਾ ਪਾਣੀ ਪਾਵਕ, ਪਾਣੀ ਨੂੰ ਅੱਗ ਦੀ ਪਾਣੀ ਦੀ ਜਗ੍ਹਾ ਅੱਗ ਪਾਤੀ ਹੈ ਇਸ ਸੰਸਾਰ ਸਰੋਵਰ ਦੇ ਵਿੱਚ ਵਿਕਾਰਾਂ ਦੀ। ਤਿਤ ਸਰਵਰੜੈ ਭਈਲੇ ਨਿਵਾਸਾ ਪਾਣੀ ਪਾਵਕ ਤਿਨ ਹੀ ਕੀਆ। ਉਸ ਪਰਮਾਤਮਾ ਨੇ ਪਾਣੀ ਦੀ ਜਗ੍ਹਾ ਅੱਗ ਪਾਤੀ ਆ। ਪੰਕਜ ਮੋਹ, ਪੰਕਜ ਮੋਹ ਜਿਹੜਾ ਪੰਕ ਹੈ ਨਾ, ਜਿਹੜਾ ਚਿੱਕੜ ਹੈ ਨਾ, ਸਮਝੋ ਉਹ ਮੋਹ ਆ, ਮੋਹ ਦਾ ਜਿਹੜਾ ਚਿੱਕੜ ਪਾਤਾ, ਚਿੱਕੜ ਰੂਪੀ ਮੋਹ ਦੇ ਵਿੱਚ ਮਨੁੱਖਾਂ ਨੂੰ ਫਸਾਤਾ, ਕਿਉਂਕਿ ਇਸ ਸਰੋਵਰ ਸੰਸਾਰ ਸਰੋਵਰ ਦੇ ਵਿੱਚ ਡੂੰਘੇ ਉਤਰ ਗਏ, ਭਾਵ ਕਿ ਬਹੁਤ ਹੀ ਨਾ ਦਿਲੋਂ ਗਹਿਰੇ ਤੌਰ ਦੇ ਉੱਤੇ ਇਸ ਸੰਸਾਰ ਨਾਲ ਜੁੜ ਗਏ, ਇਹਦੇ ਪਦਾਰਥਾਂ ਦਾ ਸੁੱਖ ਮਾਣਨ ਲੱਗ ਪਏ ਮਨੁੱਖ। ਅਤੇ ਡੈਂ ਡੂੰਘੇ ਉਤਰਨ ਕਰਕੇ ਮੋਹ ਦੇ ਚਿੱਕੜ ਵਿੱਚ ਫਸ ਗਏ। ਇਹ ਦੁਨੀਆ ਦੇ ਦੁਨਿਆਵੀ ਮੋਹ ਜਿਹੜਾ ਮਾਇਆ ਦਾ ਮੋਹ ਪੈ ਗਿਆ, ਧੀਆਂ ਪੁੱਤਾਂ ਦਾ, ਤਾਂ ਆਪਣੇ ਸਟੇਟਸ ਦਾ, ਉਹ ਅਨੇਕ ਤਰ੍ਹਾਂ ਦੇ ਮੋਹ ਆ ਜਿਹਦੇ ਨਾਲ ਸਾਡਾ ਇੰਟਰੈਕਸ਼ਨ ਹੋ ਕੇ ਲਗਾਓ ਬਣ ਗਿਆ, ਤੇ ਉਹ ਮੋਹ ਦਾ ਚਿੱਕੜ ਸੀਗਾ, ਉਹਦੇ ਵਿੱਚ ਅਸੀਂ ਫਸ ਗਏ, ਹੁਣ ਨਿਕਲ ਨਹੀਂ ਸਕਦੇ ਇਹਦੇ ਵਿੱਚੋਂ। ਪੰਕਜ ਮੋਹ ਪੱਗ ਨਹੀਂ ਚੱਲੈ, ਪੈਰ ਨਿਕਲਦਾ ਨਹੀਂ, ਮਨੁੱਖ ਰੱਬ ਦੇ ਰਾਹ ਨੂੰ ਤੁਰ ਹੀ ਨਹੀਂ ਸਕਦਾ ਇਹ ਮੋਹ ਨੂੰ ਛੱਡ ਕੇ, ਕਿਉਂਕਿ ਮੋਹ ਚੋਂ ਨਿਕਲ ਚਿੱਕੜ ਵਿੱਚੋਂ ਨਿਕਲ ਹੀ ਨਹੀਂ ਹੁੰਦਾ, ਨਿਕਲੂ ਤਾਂ ਬਾਹਰ ਤੁਰੂ ਨਾ। ਪੰਕਜ ਮੋਹ ਪੱਗ ਨਹੀਂ ਚੱਲੈ, ਹਮ ਦੇਖਾ ਤਹ ਡੂਬੀਅਲੇ। ਮਹਾਰਾਜ ਕਹਿੰਦੇ ਮੈਂ ਦੇਖ ਰਿਹਾ, ਮੇਰੇ ਦੇਖਦਿਆਂ ਦੇਖਦਿਆਂ ਹੀ ਸਾਰੀ ਲੋਕਾਈ ਜਿਹੜੀ ਆ, ਸਾਰੀ ਦੁਨੀਆ ਇਸ ਮੋਹ ਦੇ ਚਿੱਕੜ ਵਿੱਚ ਫਸੀ ਹੋਈ, ਇਸ ਸੰਸਾਰ ਸਰੋਵਰ ਜਿਹੜਾ ਅੱਗ ਆ ਨਾ, ਸੰਸਾਰ ਸੰਸਾਰ ਸਰੋਵਰ ਦੇ ਵਿੱਚ ਜਿਹੜੀ ਅੱਗ ਆ, ਉਸ ਅੱਗ ਦੇ ਵਿੱਚ ਜਲਦੇ ਜਾ ਰਹੇ ਨੇ। ਜਿਵੇਂ ਸਰੋਵਰ ਵਿੱਚ ਥੱਲੇ ਗਾਰ ਵਿੱਚ ਫਸਿਆ ਹੋਇਆ ਬੰਦਾ ਥੱਲੇ ਡੁੱਬਦਾ ਹੀ ਜਾਂਦਾ, ਡੁੱਬ ਜਾਂਦਾ, ਸਵਾਸ ਤਿਆਗ ਦਿੰਦਾ, ਮਰ ਜਾਂਦਾ। ਤੇ ਫੇਰ ਕਹਿੰਦੇ ਮਨ ਏਕ ਨਾ ਚੇਤਸ ਮੂੜ ਮਨਾ, ਹਰ ਵਿਸਰਤ ਤੇਰੇ ਗੁਣ ਗਲਿਆ। ਉਹ ਮੇਰਿਆ ਮਨਾ, ਉਹ ਭੁੱਲੇ ਹੋਏ ਮਨਾ, ਉਹ ਪਾਗਲ ਮਨਾ, ਤੂੰ ਕਿਉਂ ਉਸ ਇੱਕ ਪਰਮਾਤਮਾ ਨੂੰ ਚੇਤੇ ਨਹੀਂ ਕਰਦਾ? ਉਹਨੂੰ ਨਾ ਚੇਤੇ ਕਰਨ ਕਰਕੇ, ਉਹਨੂੰ ਭੁੱਲਣ ਕਰਕੇ ਤੇਰੇ ਸਾਰੇ ਗੁਣ ਖਤਮ ਹੋ ਗਏ। ਜਿਨ੍ਹਾਂ ਗੁਣਾਂ ਨੇ ਤੈਨੂੰ ਉਹ ਉਹਦੇ ਵਿੱਚੋਂ ਪੰਕਜ ਦੇ ਇਸ ਚਿੱਕੜ ਦੇ ਵਿੱਚੋਂ, ਮੋਹ ਦੇ ਚਿੱਕੜ ਵਿੱਚੋਂ, ਮਾਇਆ ਦੀ ਤ੍ਰਿਸ਼ਨਾ ਦੀ ਅੱਗ ਵਿੱਚੋਂ ਤੈਨੂੰ ਬਾਹਰ ਕੱਢਣਾ ਸੀਗਾ। ਕਿਉਂਕਿ ਜੇਤੇ ਔਗਣ ਨਾਨਕਾ ਤੇਤੇ ਗਲੀ ਜੰਜੀਰ, ਜਿੰਨੇ ਔਗਣ ਆ ਨਾ ਸਾਨੂੰ ਲੱਗੇ ਹੋਏ, ਇਹ ਸਾਰੇ ਸਾਡੀਆਂ ਗਲਾਂ ਵਿੱਚ ਜੰਜੀਰ ਭਾਵ ਫਾਹੀਆਂ ਪਈਆਂ ਹੋਈਆਂ ਨੇ। ਤੇ ਜੇ ਗੁਣ ਹੋਣ ਤਾਂ ਕੱਟੀਆਂ ਸੇ ਭਾਈ ਸੇ ਵੀਰ। ਜਿਵੇਂ ਔਖੇ ਟਾਈਮ 'ਤੇ ਕਿਤੇ ਕੋਈ ਬੰਧਨ ਪੈ ਜਾਵੇ ਤਾਂ ਸਾਡੇ ਜਿਹੜੇ ਨਾਲ ਦੇ ਜੰਮੇ ਹੋਏ ਭਰਾ ਆ ਨਾ, ਉਹ ਉੱਥੇ ਪਹੁੰਚ ਜਾਣ ਅਤੇ ਸਾਨੂੰ ਬੰਦ ਖਲਾਸੀ ਕਰਵਾ ਦਿੰਦੇ ਨੇ, ਭਰਾਵਾਂ ਦੀਆਂ ਬਾਹਾਂ ਸਾਡੀਆਂ ਬਾਹਾਂ ਬਣ ਜਾਂਦੀਆਂ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਿਹੜੇ ਸ਼ੁਭ ਗੁਣ ਨੇ ਨਾ, ਉਹ ਤੈਨੂੰ ਔਗਣਾਂ ਦੇ ਬੰਧਨਾਂ 'ਚੋਂ ਕੱਟ ਕੇ ਦੁਸ਼ਮਣਾਂ ਦੇ ਕੋਲੋਂ ਉਹ ਬਣਾ ਬਚਾ ਸਕਦੇ ਨੇ। ਉਹ ਸ਼ੁਭ ਗੁਣ ਜਿਹੜੇ ਨੇ ਉਹ ਤੇਰੇ ਭਰਾਵਾਂ ਵਾਂਗ ਆ, ਉਹ ਤੇਰੇ ਵੀਰਾਂ ਵਾਂਗੂ ਆ, ਸਮਝ ਲਾ। ਉਹ ਸ਼ੁਭ ਗੁਣ ਤੇਰੇ ਵੀਰ ਤੇ ਭਰਾ ਆ, ਜਿਨ੍ਹਾਂ ਨੇ ਤੈਨੂੰ ਉਹ ਔਗਣਾਂ ਰੂਪੀ ਦੁਸ਼ਮਣਾਂ ਦੀਆਂ ਚੈਨਾਂ ਵਿੱਚੋਂ ਆਜ਼ਾਦ ਕਰਾਉਣਾ। ਮਨ ਏਕ ਨਾ ਚੇਤਤ ਮੂੜ ਮਨਾ, ਹਰ ਵਿਸਰਤ ਤੇਰੇ ਗੁਣ ਗਲਿਆ ਰਹਾਓ। ਫਿਰ ਨਾਲ ਬੇਨਤੀ ਕਰਦੇ ਆ, ਅਸੀਂ ਉਹ ਨਹੀਂ ਕਰ ਰਹੇ, ਮੈਂ ਕਰ ਰਿਹਾ, ਮੈਂ ਆਪਣੇ ਆਪ ਨੂੰ ਸ਼ਾਮਲ ਕਰਕੇ ਪੜ੍ਹਾਂ। ਨਾ ਹਉ ਜਤੀ ਸਤੀ ਨਹੀਂ ਪੜ੍ਹਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਹੇ ਵਾਹਿਗੁਰੂ, ਹੇ ਸੱਚੇ ਪ੍ਰਮਾਤਮਾ, ਹੇ ਗੁਰੂਦੇਵ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਨਾ ਹੀ ਮੇਰਾ ਕੋਈ ਕਰੈਕਟਰ ਉੱਚਾ ਆ, ਮੈਂ ਜਤੀ ਨਹੀਂ ਆ, ਮੈਂ ਸਤੀ ਨਹੀਂ ਆ, ਮੇਰਾ ਕੋਈ ਆਚਰਣ ਉੱਚਾ ਨਹੀਂ ਆ, ਮੈਂ ਕੋਈ ਕਰੈਕਟਰ ਦਾ ਹਾਈ ਨਹੀਂ ਆ, ਮੈਂ ਗਿਰਿਆ ਹੋਇਆ ਮਨੁੱਖ ਹਾਂ, ਮੈਂ ਤਾਂ ਪਾਪੀ ਹਾਂ ਮਹਾਰਾਜ। ਅਰਦਾਸ ਕਰੀਏ, ਨਾ ਹਉ ਜਤੀ ਸਤੀ ਨਹੀਂ ਪੜ੍ਹਿਆ ਭਾਰ, ਮੈਂ ਗਿਆਨਵਾਨ ਵੀ ਨਹੀਂ, ਮੈਨੂੰ ਕੋਈ ਗਿਆਨ ਨਹੀਂ ਆ, ਮੈਨੂੰ ਕੋਈ ਸੂਝ ਬੂਝ ਕੋਈ ਸੋਝੀ ਨਹੀਂ ਆ, ਮੈਂ ਤਾਂ ਮੂਰਖ ਮੁਗਧਾ ਜਨਮ ਪਿਆ ਮੇਰਾ। ਹੇ ਵਾਹਿਗੁਰੂ ਜੀਓ, ਸਾਡਾ ਜਨਮ ਤਾਂ ਮੂਰਖਾਂ ਵਾਂਗ ਬੀਤਦਾ ਜਾ ਰਿਹਾ, ਜਿਹਨੂੰ ਆਪਣੀ ਸੁੱਧ ਨਹੀਂ ਹੁੰਦੀ ਵੀ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ। ਹੇ ਵਾਹਿਗੁਰੂ ਜੀਓ, ਤੁਸੀਂ ਕਿਰਪਾ ਕਰੋ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਹੇ ਵਾਹਿਗੁਰੂ ਜੀਓ, ਮੇਰੀ ਇਹ ਬੇਨਤੀ ਹੈ ਤੇਰੇ ਚਰਨਾਂ ਵਿੱਚ, ਤੂੰ ਕਿਰਪਾ ਕਰ, ਜਿਹੜੇ ਇੰਨਾ ਰਸਾਂ ਕਸਾਂ ਦਾ ਮੋਹ ਮਾਇਆ ਦਾ ਤ੍ਰਿਸ਼ਨਾ ਦੀ ਅੱਗ ਹੋਣ ਦੇ ਬਾਵਜੂਦ, ਮੋਹ ਦਾ ਚਿੱਕੜ ਹੋਣ ਦੇ ਬਾਵਜੂਦ ਵੀ ਜਿਹੜੇ ਮਨੁੱਖ ਨਾਲ ਤੈਨੂੰ ਮਨੁੱਖਾਂ ਨੇ ਤੈਨੂੰ ਨਹੀਂ ਨਾ ਭੁਲਾਇਆ, ਜਿਹਨੂੰ ਜਿਹੜੇ ਤੈਨੂੰ ਵਿਸਰੇ ਨਹੀਂ, ਤੈਨੂੰ ਭੁਲਾਏ ਨਹੀਂ, ਇੰਨੇ ਦੁਨੀਆ ਦੇ ਰਸਾਂ ਕਸਾਂ ਦਾ ਹੜ੍ਹ ਚੱਲਣ ਦੇ ਬਾਵਜੂਦ ਵੀ, ਇੰਨਾ ਰਸਾਂ ਕਸਾਂ ਦਾ ਦੁਨਿਆਵੀ ਰਸਾਂ ਕਸਾਂ ਦਾ ਪ੍ਰਭਾਵ, ਮਾਇਆ ਦਾ ਪ੍ਰਭਾਵ ਹੋਣ ਦੇ ਬਾਵਜੂਦ ਵੀ ਜਿਹੜੇ ਇਸ ਪ੍ਰਭਾਵ ਵਿੱਚ ਨਹੀਂ ਫਸੇ ਨਾ, ਜਿਹੜੇ ਉਸ ਚਿੱਕੜ ਵਿੱਚ, ਮੋਹ ਦੇ ਚਿੱਕੜ 'ਚ ਨਹੀਂ ਫਸੇ ਤੇ ਉਹ ਉੱਪਰ ਤਰਦੇ ਰਹਿ ਗਏ, ਉਹ ਬਾਹਰ ਰਹਿ ਗਏ, ਉਹ ਤੇਰੇ ਨਾਲ ਜੁੜੇ ਰਹਿ ਗਏ। ਹੇ ਵਾਹਿਗੁਰੂ ਜੀਓ, ਮੈਂ ਬੇਨਤੀ ਕਰਦਾ, ਮੈਨੂੰ ਉਹਨਾਂ ਦੀ ਸੰਗਤ ਬਖਸ਼। ਪ੍ਰਣਵਤ ਪ੍ਰਣਵਤ ਬੇਨਤੀ ਪ੍ਰਣਵਤ ਨਾਨਕ ਤਿੰਨ ਕੀ ਸਰਣਾ। ਕਿਹਨਾਂ ਦੀ ਸ਼ਰਨ ਵਿੱਚ ਰੱਖ? ਜਿਹਨੂੰ ਤੂੰ ਨਾਹੀ ਵਿਸਰਿਆ। ਹੇ ਵਾਹਿਗੁਰੂ, ਜਿਨ੍ਹਾਂ ਨੇ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਬਾਵਜੂਦ ਵੀ ਤੈਨੂੰ ਨਹੀਂ ਨਾ ਭੁਲਾਇਆ, ਤੂੰ ਕਿਰਪਾ ਕਰਕੇ ਮੈਨੂੰ ਉਹਨਾਂ ਦੀ ਸੰਗਤ ਵਿੱਚ ਰੱਖ ਤੇ ਮੇਰਾ ਵੀ ਪਾਰ ਉਤਾਰਾ ਹੋ ਜਾਏ। ਤਦੇ ਅਸੀਂ ਰੋਜ਼ ਅਰਦਾਸ ਵਿੱਚ ਕਹਿੰਦੇ ਹਾਂ, ਸੇਈ ਗੁਰਮੁਖ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।